ਰਾਜ ਕੌਣ ਕਰੂਗਾ, ਕਿਹਤੇ ਕਰੋਗੇ? ਜਦੋਂ ਤੁਹਾਡੀ ਗਿਣਤੀ 2 ਸਾਲਾਂ ਦੇ ਵਿੱਚ 3.5 ਲੱਖ ਬੰਦਾ ਈਸਾਈ ਬਣ ਗਿਆ, ਫਿਰ ਪਵਾ ਲਿਓ ਰੈਫਰੈਂਡਮ ਦੀਆਂ ਵੋਟਾਂ, ਫਿਰ ਕਿਹਤੇ ਰਾਜ ਕਰੋਗੇ? ਜਿਹੜਾ ਕੱਟੜ ਬਣ ਜੇ ਨਾ, ਉਹ ਬਹੁਤਾ ਚਿਰ ਬਚਦਾ ਨਹੀਂ ਹੁੰਦਾ। ਜਿਹਦੇ ਵਿੱਚ ਕੱਟੜਤਾ ਆ ਗਿਆ, ਸਿੱਖ ਧਰਮ ਦੇ ਵਿੱਚ ਕੱਟੜਤਾ ਆ ਗਈ ਹੈ। ਪੰਜ ਪੰਜ ਗੁਰਦੁਆਰੇ ਪਿੰਡਾਂ ਦੇ ਵਿੱਚ, ਪੰਜ ਪੰਜ ਸ਼ਮਸ਼ਾਨ ਘਾਟ ਅੱਡੋ ਅੱਡੀ। ਜਿੰਨਾ ਚਿਰ ਇਹ ਸਾਡੇ ਵਿੱਚੋਂ ਈਗੋ ਨਹੀਂ ਨਾ ਨਿਕਲਦੀ, ਓਨਾ ਚਿਰ ਅਸੀਂ ਪਾਸ ਨਹੀਂ ਹੋ ਸਕਦੇ। ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ, ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ? ਬਾਦਲ ਕਾਲ ਵਾਲਾ ਸਿੱਖ ਹੀ ਆ, ਉਹ ਵੀ ਪੱਗਾਂ ਹੀ ਬੰਨ੍ਹਦੇ ਨੇ, ਉਹ ਵੀ ਅੰਮ੍ਰਿਤਧਾਰੀ ਨੇ, ਉਹ ਕਿੰਨੇ ਕੁ ਚੰਗੇ ਹੋ ਗਏ ਜਿਹੜੇ ਸਿੱਖੀ ਦੀਆਂ ਜੜ੍ਹਾਂ ਵੱਢ ਰਹੇ ਨੇ? ਸਾਰੀਆਂ ਕੌਮਾਂ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਮੋਰਚਾ 7 ਜਨਵਰੀ 2023 ਤੋਂ ਲਗਾਤਾਰ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਲਈ ਤੇ ਬਹਿਬਲ ਕੋਟਕਪੂਰਾ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ, 328 ਸਰੂਪਾਂ ਦਾ ਸ਼੍ਰੋਮਣੀ ਕਮੇਟੀ ਤੋਂ ਹਿਸਾਬ ਕਿਤਾਬ ਲੈਣ ਲਈ ਬਹੁਤ ਲੰਮਾ ਸਮਾਂ ਹੋ ਗਿਆ। ਕੋਈ ਬਹੁਤਾ ਮਾਇਨਾ ਨਹੀਂ ਰਖਾਉਂਦਾ। ਉਹਨਾਂ ਬੰਦੀ ਸਿੰਘਾਂ ਦੇ ਜਿਨ੍ਹਾਂ ਨੇ 30 ਸਾਲ ਹੋ ਗਏ, 35 ਸਾਲ ਹੋ ਗਏ ਜੇਲ੍ਹ 'ਚ ਬੈਠਿਆਂ ਨੂੰ, ਉਹਨਾਂ ਦੇ ਅੱਗੇ ਕੋਈ ਇਹ 2 ਸਾਲ ਜ਼ਿਆਦੇ ਨਹੀਂ ਸਾਡੇ ਵਾਸਤੇ। ਕੋਈ ਗੱਲ ਨਹੀਂ, ਜੇ ਹੋਰ ਸਮਾਂ ਬੈਠਣਾ ਪਿਆ ਬੈਠਾਂਗੇ, ਪਰ ਜਗਤਾਰ ਸਿੰਘ ਹਵਾਰੇ ਨੂੰ ਨਾਲ ਲੈ ਕੇ ਜਾਵਾਂਗੇ। ਅੱਜ ਪੰਜਾਬ ਦੇ ਵਿੱਚ ਜਿੱਥੇ ਬੰਦੀ ਸਿੰਘਾਂ ਦੀ ਗੱਲ ਸਾਨੂੰ ਹਰੇਕ ਨੂੰ ਕਰਨੀ ਚਾਹੀਦੀ ਹੈ, ਪੰਜਾਬ ਦਾ ਇਹ ਮੁੱਦਾ ਹੈ, ਸਾਡਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਗੁਰੂ ਸਾਹਿਬ ਦੀਆਂ ਹੋਈਆਂ ਬੇਇਨਸਾਫੀਆਂ ਦਾ, ਸਾਡੇ ਉੱਤੇ ਇਹ ਮੁੱਦੇ ਚੱਲ ਰਹੇ ਨੇ। ਹੋਰ ਬਹੁਤ ਸਾਰੇ ਮੁੱਦੇ ਨੇ, ਕਿਸਾਨੀ ਮੁੱਦਾ ਹੈ, ਗਰੀਬ ਜਥੇਬੰਦੀਆਂ ਦਾ ਮੁੱਦੇ ਨੇ, ਅਤੇ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ, ਇੱਕ 2 ਦਿਨਾਂ ਦੀ ਖਬਰ ਵਾਇਰਲ ਹੋ ਰਹੀ ਆ ਕਿ ਮਾਝੇ ਦੀ ਧਰਤੀ ਤੇ ਸਾਡਾ ਸਿੱਖ SC BC ਭਾਈਚਾਰਾ sikhcommunity ਦੇ ਵਿੱਚੋਂ ਕਨਵਰਟ ਹੋ ਕੇ ਈਸਾਈ ਧਰਮ ਗ੍ਰਹਿਣ ਕਰ ਲਿਆ ਉਹਨੇ। 3.5 ਲੱਖ 2 ਸਾਲਾਂ ਦੇ ਵਿੱਚ। ਸਿੱਖੋ, ਉਹ ਜਥੇਬੰਦੀਆਂ ਦੇ ਜਥੇਦਾਰੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨੋ, ਕਿੱਥੇ ਮਰ ਗਏ ਉਹ? ਤੁਸੀਂ ਕਿੱਥੇ ਬੈਠ ਗਏ? ਪੰਥ ਦੇ ਠੇਕੇਦਾਰੋ, ਤੁਹਾਨੂੰ ਪੁੱਛਣਾ ਚਾਹੁੰਦੇ ਆ, ਤੁਹਾਡੇ ਕੋਲੇ ਸਾਰੀ ਤਾਕਤ ਹੈ ਪੰਜਾਬ ਦੀ, ਪੰਥ ਦੀ, ਕਿੱਥੇ ਮਰ ਗਏ ਤੁਸੀਂ? ਸਾਡਾ 3.5 ਲੱਖ 2 ਸਾਲਾਂ ਦੇ ਵਿੱਚ ਈਸਾਈ ਬਣ ਗਏ ਸਿੱਖ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗਿਣਤੀ ਨਹੀਂ ਕੋਈ ਰਹਿਣੀ। ਸਰਕਾਰ RSS BJP ਦੀ ਚਾਹੁੰਦੀ ਹੈ ਕਦੋਂ ਸਿੱਖ ਮਾਈਨਸ ਤੇ ਆਉਣ। ਹੁਣ ਅਸੀਂ ਰੈਫਰੈਂਡਮ ਦੀਆਂ ਗੱਲਾਂ ਕਰਦੇ ਹਾਂ, ਵੋਟਾਂ ਪਵਾ ਲਓ, ਉਹ ਦੇਖ ਰਹੀ ਆ ਸਾਰਾ ਕੁਝ।
ਜਿਹੜੇ ਤਕੜੇ ਘਰਾਂ ਦੇ ਜਵਾਕ ਸੀ, ਉਹ ਕੈਨੇਡਾ ਜਾ ਕੇ ਬਹਿ ਗਏ, ਅਮਰੀਕਾ ਜਾ ਕੇ ਬਹਿ ਗਏ, ਵਿਦੇਸ਼ਾਂ ਦੇ ਵਿੱਚ ਜਾ ਕੇ ਬਹਿ ਗਏ। ਕੁਛ ਸਾਡੇ ਨਸ਼ੇ ਨਾਲ ਮਰ ਗਏ। ਗਰੀਬ ਭਾਈਚਾਰਾ, ਜਿਹਨੂੰ ਸਤਿਗੁਰਾਂ ਨੇ ਕਿਹਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜਾਤ ਕਰੇ ਮੋਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਈਸਾਈ ਬਣ ਗਏ। ਰਾਜ ਕਿਹਦਾ ਹੋਊਗਾ ਇੱਥੇ? ਰਾਜ ਕੌਣ ਕਰੂਗਾ? ਕਿਹਤੇ ਕਰੋਗੇ? ਜਦੋਂ ਤੁਹਾਡੀ ਗਿਣਤੀ 2 ਸਾਲਾਂ ਦੇ ਵਿੱਚ 3.5 ਲੱਖ ਬੰਦਾ ਈਸਾਈ ਬਣ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਕੱਖ ਨਹੀਂ ਰਹਿਣੀ। ਫਿਰ ਪਵਾ ਲਿਓ ਰੈਫਰੈਂਡਮ ਦੀਆਂ ਵੋਟਾਂ, ਫਿਰ ਕਿਹਤੇ ਰਾਜ ਕਰੋਗੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਿੱਖੋ, ਅੱਜ ਜਾਤ ਪਾਤ ਦੇ ਵਿੱਚ ਤੁਸੀਂ ਫਸ ਕੇ ਰਹਿ ਗਏ। ਸਾਡੀਆਂ ਧੌਣਾਂ ਦੇ ਵਿੱਚ ਕੀਲੇ ਅੜੇ ਹੋਏ ਨੇ। ਆਹ ਭਾਈਚਾਰਾ ਜਿਹਨੂੰ ਸਤਿਗੁਰਾਂ ਨੇ ਹਿੱਕ ਦੇ ਨਾਲ ਲਾਇਆ, ਕਲਗੀ ਤੋੜੇ ਬਖਸ਼ੇ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਦਾ ਨਾਅਰਾ ਦਿੱਤਾ ਤੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਕਿਹਾ। ਸਾਡੇ ਵਿੱਚ ਤਾਂ ਈਗੋ ਹੋ ਗਈ, ਕੱਟੜਵਾਦੀ। ਜਿਹੜਾ ਕੱਟੜ ਬਣ ਜੇ ਨਾ, ਉਹ ਬਹੁਤਾ ਚਿਰ ਬਚਦਾ ਨਹੀਂ ਹੁੰਦਾ। ਜਿਹਦੇ ਵਿੱਚ ਕੱਟੜਤਾ ਆ ਜਾ, ਸਿੱਖ ਧਰਮ ਦੇ ਵਿੱਚ ਕੱਟੜਤਾ ਆ ਗਈ ਹੈ। ਅਸੀਂ ਜ਼ਿਆਦਾ ਕੱਟੜ ਹੋ ਗਏ ਆ, ਦੂਜਿਆਂ ਨੂੰ ਨਾਲ ਰਲਾਉਣ ਨਹੀਂ ਚਾਹੁੰਦੇ। ਕਿਸੇ ਨੂੰ ਅਸੀਂ ਕੁਛ ਕਹਿੰਦੇ ਆ, ਕਿਸੇ ਨੂੰ ਕੁਛ ਕਹਿੰਦੇ ਆ। ਮੈਂ ਉਹਨਾਂ ਆਗੂਆਂ ਨੂੰ ਪੁੱਛਣਾ ਚਾਹੁੰਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਨਾਨਕ ਸਾਹਿਬ ਲਾਲੋ ਦੇ ਘਰੇ ਗਏ ਆ, ਕੋਧਰੇ ਦੀ ਰੋਟੀ ਖਾਧੀ ਹੈ, ਮਲਕ ਭਾਗੋ ਦੇ ਪਕਵਾਨ ਠੁਕਰਾਤੇ, ਗਰੀਬਾਂ ਨੂੰ ਨਵਾਜਿਆ। ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਜਦੋਂ ਚੁਣੇ ਸੀ, ਉਹ ਇਕੱਲੇ punjab ਚੋਂ ਨਹੀਂ ਚੁਣੇ ਸੀ, ਬਿਦਰ ਤੋਂ ਆਏ, ਦਿੱਲੀ ਤੋਂ ਆਏ ਤੇ ਲਾਹੌਰ ਤੋਂ ਆਏ, ਹੋਰ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚੋਂ ਆਏ ਸੀ। punjab ਚੋਂ ਕੌਣ ਸੀ ਦੱਸੋ? ਇੱਕੋ ਹੀ ਸੀ, ਹਿੰਮਤ ਸਿੰਘ। ਗੁਰਮੁਖ ਪਿਆਰਿਓ, ਅਸੀਂ ਕਹਿੰਦੇ ਖਾਲਸਾ ਰਾਜ ਕਰਾਂਗੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਦੋਂ ਕਿਤੇ ਕਰੋਗੇ? ਤੁਹਾਡੀ ਆਬਾਦੀ ਕਿੰਨੀ ਹੈ ਪੂਰੇ ਮੁਲਕ ਦੇ ਵਿੱਚ, ਪੂਰੇ ਵਰਲਡ ਦੇ ਵਿੱਚ? 3 ਕਰੋੜ ਤੁਹਾਡੀ ਆਬਾਦੀ ਹੈ। ਤੇ ਸਤਿਗੁਰਾਂ ਨੇ ਸਾਨੂੰ ਕੀ ਕਿਹਾ? 96 ਕਰੋੜ ਖਾਲਸਾ ਹੋਊਗਾ। ਤੇ punjab ਵਾਲਿਓ, ਪੰਜਾਬੀਓ, 3 ਕਰੋੜ ਦੇ ਗਿਣਤੀ ਦੇ ਮਾਲਕ, ਜੇ ਤੁਹਾਡੇ 10-10 ਜਵਾਕ ਵੀ ਹੋਣ, ਤੁਸੀਂ ਤਾਂ ਵੀ 96 ਕਰੋੜ ਨਹੀਂ ਹੋ ਸਕਦੇ, ਤਾਂ ਵੀ ਤੁਸੀਂ ਇਸ ਵਰਲਡ ਦੇ ਉੱਤੇ ਰਾਜ ਨਹੀਂ ਕਰ ਸਕਦੇ। ਕਦੋਂ ਕਰੋਗੇ? ਜਦੋਂ ਆ ਗਰੀਬ ਸਿੱਖਾਂ ਨੂੰ ਨਾਲ ਲੈ ਕੇ ਚੱਲੋਗੇ। ਗੁਰੂ ਨਾਨਕ ਦਾ ਸਿਧਾਂਤ ਆ, ਬਗਦਾਦ ਤੱਕ ਗਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉਦਾਸੀਆਂ ਕੀਤੀਆਂ, ਸਿੱਖ ਧਰਮ ਦਾ ਬੀਜ ਬੋਇਆ। ਤੇ ਅਸੀਂ ਕਿੱਥੇ ਤੁਰੇ ਫਿਰਦੇ ਆ? ਅਸੀਂ ਇਹਨਾਂ ਨੂੰ ਦੁਰਕਾਰਤਾ, ਅਸੀਂ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ। ਪੰਜ ਪੰਜ ਗੁਰਦੁਆਰੇ ਪਿੰਡਾਂ ਦੇ ਵਿੱਚ, ਪੰਜ ਪੰਜ ਸ਼ਮਸ਼ਾਨ ਘਾਟ ਅੱਡੋ ਅੱਡੀ। ਜਿੰਨਾ ਚਿਰ ਇਹ ਸਾਡੇ ਵਿੱਚੋਂ ਈਗੋ ਨਹੀਂ ਨਾ ਨਿਕਲਦੀ, ਓਨਾ ਚਿਰ ਅਸੀਂ ਪਾਸ ਨਹੀਂ ਹੋ ਸਕਦੇ। ਸਾਡੀ ਦਿਨੋਂ ਦਿਨ ਇਸੇ ਤਰ੍ਹਾਂ ਗਿਣਤੀ ਘਟੂਗੀ। ਕਿਵੇਂ ਇਹਨਾਂ ਨੂੰ ਬੁੱਕਲ ਦੇ ਵਿੱਚ ਲੈਣਾ ਹੈ? ਸਾਡੇ ਮਸਲੇ ਬਹੁਤ ਨੇ।
ਪ੍ਰਵਾਸੀਆਂ ਦੀ ਰਹੀ ਗੱਲ, ਸਾਰੇ ਪ੍ਰਵਾਸੀ ਇੱਕੋ ਜਿਹੇ ਨਹੀਂ ਹੁੰਦੇ। ਅਸੀਂ ਉਹਨਾਂ ਨੂੰ ਭਈਏ ਭਈਏ ਕਹਿੰਦੇ ਆ, ਉਹ ਵੀ ਸਾਡਾ ਹੀ ਲਾਣਾ ਹੈ, ਉਹ ਵੀ ਸਾਡੇ ਵੀਰ ਨੇ। ਗੁਰਮੁਖ ਪਿਆਰਿਓ, ਪਟਨਾ ਸਾਹਿਬ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਦਾ ਬਿਹਾਰ ਦੇ ਵਿੱਚ ਜਨਮ ਹੋਇਆ, ਉੱਥੋਂ ਹੀ ਆਏ ਨੇ। ਜਿਹੜੇ ਪੰਜ ਪਿਆਰੇ ਨੇ ਉਹਨਾਂ ਚੋਂ ਹੀ ਆਏ ਨੇ, ਉੱਥੋਂ ਹੀ ਆਏ ਨੇ। ਤੇ ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ, ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ? ਬਾਦਲ ਕਾ ਲਾਣਾ ਸਿੱਖ ਹੀ ਆ, ਉਹ ਵੀ ਪੱਗਾਂ ਹੀ ਬੰਨ੍ਹਦੇ ਨੇ, ਉਹ ਵੀ ਅੰਮ੍ਰਿਤਧਾਰੀ ਨੇ, ਉਹ ਕਿੰਨੇ ਕੁ ਚੰਗੇ ਹੋ ਗਏ ਜਿਹੜੇ ਸਿੱਖੀ ਦੀਆਂ ਜੜ੍ਹਾਂ ਵੱਢ ਰਹੇ ਨੇ? ਸਾਰੀਆਂ ਕੌਮਾਂ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਗਲਬੱਕੜੀ ਦੇ ਵਿੱਚ ਲੈਣਾ ਪੈਣਾ ਹੈ। ਤੇ ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਨੇ। ਡਾਕਟਰ ਅੰਬੇਡਕਰ ਸਾਹਿਬ ਨੇ ਇਹ ਗੱਲ ਕਹੀ ਸੀ ਭਈ ਇਹ ਸੰਵਿਧਾਨ ਆ ਜਿਹੜਾ, ਇਹ ਜੇ ਚੰਗੇ ਹੱਥਾਂ ਦੇ ਵਿੱਚ ਆ ਗਿਆ ਤਾਂ ਇਹ ਚੰਗਾ ਕਹਾਊਗਾ, ਜੇ ਮਾੜੇ ਹੱਥਾਂ ਦੇ ਵਿੱਚ ਆ ਤਾਂ ਅੱਜ ਮਾੜਾ ਕਹਾਊਗਾ। ਅੱਜ ਇਹ ਮਾੜੇ ਹੱਥਾਂ ਦੇ ਵਿੱਚ ਹੈ। ਸੰਵਿਧਾਨ ਨਹੀਂ ਕਹਿੰਦਾ ਬੰਦੀ ਸਿੰਘ ਬਾਹਰੇ ਰਹਿਣੇ ਚਾਹੀਦੇ ਨੇ, ਉਹ ਕਹਿੰਦੇ ਇਹਨਾਂ ਨੂੰ ਫਟਾਫਟ ਛੱਡੋ। ਅੱਜ ਤੋਂ 15-20 ਸਾਲ ਬਾਹਰੇ ਹੋਣੇ ਚਾਹੀਦੇ ਸੀ ਉਹ ਬੰਦਾ ਸੰਵਿਧਾਨ ਦੇ ਮੁਤਾਬਕ। ਪਰ ਸੰਵਿਧਾਨ ਨੂੰ ਕਿਹਨੇ ਤੋੜਿਆ? ਸਰਕਾਰਾਂ ਨੇ। ਸਿੱਖਾਂ ਨੇ ਨਹੀਂ ਸੰਵਿਧਾਨ ਤੋੜਿਆ। ਸਿੱਖ ਕਦੇ ਵੀ ਸੰਵਿਧਾਨ ਨਹੀਂ ਤੋੜਦੇ, ਕਾਨੂੰਨ ਦੇ ਜ਼ਾਬਤੇ ਦੇ ਵਿੱਚ ਰਹਿੰਦੇ ਆ। ਜਿਹੜੇ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਨੇ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਜ਼ਮਾਨਤਾਂ ਨਾ ਕਰਾਇਆ ਕਰੋ ਜਦੋਂ ਫੜ ਲੈਂਦੇ ਨੇ, ਉਹ ਵੀ ਸੰਵਿਧਾਨ ਦੇ ਮੁਤਾਬਕ ਹੁੰਦੀਆਂ ਨੇ। ਆਹ ਵੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਇਹ ਵੀ ਕਾਨੂੰਨ ਦੇ ਤਹਿਤ ਚੱਲ ਰਿਹਾ। ਖਾਲਸਾ ਜੀ, ਜਦੋਂ ਸਾਡੇ ਵਿੱਚ ਪਾਵਰ ਆ ਗਈ, ਅਸੀਂ ਖਾਲਸਾ ਰਾਜ ਦੇ ਪੰਧੀ ਬਣ ਗਏ, ਸਾਡਾ ਰਾਜ ਆ ਗਿਆ, ਉਦੋਂ ਅਸੀਂ ਆਪਦੇ ਕਾਨੂੰਨ ਬਣਾਵਾਂਗੇ, ਉਦੋਂ ਸਾਡਾ ਸੰਵਿਧਾਨ ਵੀ ਅਲੱਗ ਹੋਊਗਾ। ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਆ, ਸਾਨੂੰ ਫਾਲੋ ਕਰਨਾ ਪੈਣਾ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ, ਚਾਹੇ ਡੰਡੇ ਖਾ ਕੇ ਮੰਨ ਲਿਓ, ਮੰਨਦੇ ਹੋ ਜ਼ਰੂਰ ਹੋ, ਫਿਰ ਜ਼ਮਾਨਤਾਂ ਕਰਾਉਂਦੇ ਭੱਜਦੇ ਫਿਰਦੇ ਹੋ, ਫਿਰ ਕਿਉਂ ਕਾਨੂੰਨ ਦਾ ਸਹਾਰਾ ਲੈਂਦੇ ਹੋ? ਮੰਨਣਾ ਪੈਣਾ ਤੁਹਾਨੂੰ। ਤੁਹਾਡੇ ਵਿੱਚ ਜਿਹੜੀ ਈਗੋ ਵੜੀ ਹੋਈ ਹੈ, ਖਾਲਸਾ ਰਾਜ ਐਵੇਂ ਨੇ ਅਤੇ ਹੋਰ ਜਥੇਬੰਦੀਆਂ ਨੇ, ਉਹ ਸਾਰੀਆਂ ਤੜਫ ਰਹੀਆਂ ਨੇ, ਪਰ ਜਿਹੜੇ ਧਨਾਢ ਨੇ, ਜਿਹੜੇ ਚੰਗੇ ਵੱਡੇ ਅਹੁਦਿਆਂ ਤੇ ਨੇ, ਜਿਨ੍ਹਾਂ ਕੋਲ ਤਾਕਤ ਹੈ, ਉਹ ਬੋਲ ਨਹੀਂ ਰਹੇ। ਉਹ ਇਸ ਦੇ ਤਮਾਸ਼ਾ ਦੇਖ ਰਹੇ ਨੇ। ਜਦੋਂ ਸੇਕ ਉਹਨਾਂ ਤੱਕ ਪਹੁੰਚੂਗਾ, ਫਿਰ ਗੱਲ ਬਣਨੀ ਹੈ। ਇਸ ਕਰਕੇ ਖਾਲਸਾ ਜੀ, ਅਸੀਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਚਿੰਤਤ ਹਾਂ। Punjab ਨੂੰ ਕਿਵੇਂ ਖਤਮ ਕੀਤਾ ਜਾ ਰਿਹਾ। ਪਹਿਲਾਂ ਸਾਡਾ punjab ਭਾਰਤ ਵੰਡ ਵੇਲੇ ਭਾਰਤ ਦੀ ਵੰਡ ਨਹੀਂ ਹੋਈ, punjab ਦੀ ਹੋਈ, ਇੱਕ ਲਹਿੰਦਾ ਇੱਕ ਚੜ੍ਹਦਾ ਹੋ ਗਿਆ। ਫਿਰ ਮਹਾ punjab ਫਿਰ ਇਹਦੇ ਵਿੱਚੋਂ ਕੱਟਿਆ ਗਿਆ, ਹਰਿਆਣਾ, ਹਿਮਾਚਲ, ਰਾਜਸਥਾਨ, ਹੁਣ ਚੰਡੀਗੜ੍ਹ ਖੋਹ ਲਿਆ।
ਹੁਣ ਸਾਨੂੰ ਘਰਾਂ ਚੋਂ ਵੀ ਕੱਢ ਦੇਣਗੇ। ਲੱਖੇ ਬਾਈ ਨੇ ਕਿਹਾ ਸਾਹ ਲੈਣ ਤੇ ਵੀ ਟੈਕਸ ਲੱਗੂਗਾ, ਫਿਰ ਭੱਜੋਗੇ। ਇਸ ਕਰਕੇ ਖਾਲਸਾ ਜੀ, ਸਾਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਅੱਜ ਦੀ ਮਹਾਂ ਪੰਚਾਇਤ ਦਾ ਜਿਹੜੇ ਅਸੀਂ ਇਹਦਾ ਸਿੱਟਾ ਕੱਢਿਆ, ਜਿਹੜਾ ਅਸੀਂ ਇੱਥੇ ਇਸ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ, ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਪੰਜਾਬ ਦੇ ਜਿਹੜੇ ਬਹੁਤ ਸਾਰੇ ਮਸਲੇ ਨੇ ਉਹ ਕਿਵੇਂ ਹੱਲ ਹੋਣਗੇ। ਅਸੀਂ ਕੁਝ ਕਮੇਟੀਆਂ ਬਣਾਈਆਂ ਨੇ, ਸੰਗਤ ਪ੍ਰਵਾਨ ਕਰੇ। ਤੇ ਸਭ ਤੋਂ ਪਹਿਲਾਂ ਤਾਂ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਮੁੱਦਾ ਹੈ, ਉਹਦੇ ਉੱਤੇ ਸੁਪਰੀਮ ਕੋਰਟ ਹੋਰ ਭਾਈ ਅਮਰ ਸਿੰਘ ਚਾਹਲ, ਉਹ ਵੀ ਨਿਸ਼ਕਾਮ ਸੇਵਾ, ਜਿਹੜੇ ਹੋਰ ਪੈਸੇ ਮੰਗਦੇ ਨੇ, ਕਿ ਮੈਂ ਸੁਣਿਆ ਸੀ ਕਿ 10 ਲੱਖ ਦੇਣ ਨੂੰ ਫਿਰਦੇ ਨੇ ਸੁਪਰੀਮ ਕੋਰਟ ਦੇ ਵਿੱਚ, ਇੱਕ ਪੇਸ਼ੀ ਦਾ ਵਕੀਲ 10 ਲੱਖ ਸੁਣ ਲਊਗਾ। ਇਹ ਕਰਨਾ ਹੁਣ ਦੇਖ ਲਓ ਤੁਸੀਂ, 10 ਲੱਖ ਦੇਣਾ ਹੈ ਜਾਂ ਫਿਰ ਨਿਸ਼ਕਾਮ ਸੇਵਾ ਵਾਲਿਆਂ ਤੋਂ ਸੇਵਾ ਕਰਾਉਣੀ ਆ। ਅਸੀਂ ਉਹਨਾਂ ਨੂੰ ਚੁਣ ਲਿਆ ਹੈ। 10 ਲੱਖ ਦੇਣਾ ਹੈ ਜਾਂ ਫਿਰ ਨਿਸ਼ਕਾਮ ਸੇਵਾ ਵਾਲਿਆਂ ਤੋਂ ਸੇਵਾ ਕਰਾਉਣੀ ਆ। ਅਸੀਂ ਉਹਨਾਂ ਨੂੰ ਚੁਣ ਲਿਆ ਹੈ। ਉਹ ਇਹ ਗੁਰੂ ਵਾਲੇ ਬਣ ਗਏ ਨੇ, ਅਸੀਂ ਇੱਕ ਗੁਰੂ ਵਾਲੇ ਬਣ ਗਏ ਨੇ। ਅਸੀਂ ਇੱਕ ਜਾਟ ਸਿੱਖਾਂ ਦੀ ਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਸਿੱਖ ਨੇ ਇੱਕ ਕਮੇਟੀ ਬਣਾਈ ਆ, ਤਾਲਮੇਲ ਕਮੇਟੀ। ਜੇ ਕੋਈ ਮਸਲਾ ਇੱਥੇ ਹੁੰਦਾ ਹੈ ਜਾਟ ਭਾਈਚਾਰੇ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ, ਜਿਵੇਂ ਪਿੱਛੇ ਜੇ ਉੱਠਿਆ, ਉਹਨਾਂ ਨੂੰ ਖਤਮ ਕਰਨ ਵਾਸਤੇ, ਅੱਗੇ ਆਪਸ ਵਿੱਚ ਪਿਆਰ ਵਧਾਉਣ ਵਾਸਤੇ ਇੱਕ ਤਾਲਮੇਲ ਕਮੇਟੀ ਬਣਾਈ ਹੈ। ਉਹਦੇ ਵਿੱਚ ਅਸੀਂ ਲਿਆ ਹਰਿਆਣੇ ਤੋਂ ਮਨੋਜ ਦੂਹਨ, ਐਡਵੋਕੇਟ ਪੂਨਮ ਆਰੀਆ ਜੀ ਜੋ ਤੁਹਾਡੇ ਸਾਹਮਣੇ ਸੰਬੋਧਨ ਹੋ ਕੇ ਗਏ ਨੇ, ਦੀਪਕ ਫੌਜੀ, ਚੌਧਰੀ ਪੁਸ਼ਪਿੰਦਰ ਸਿੰਘ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਤੇ ਸਾਡਾ ਨੌਜਵਾਨ ਆਗੂ ਲੱਖਾ ਸਿਧਾਣਾ ਤੇ ਸਾਡੇ ਸਮਾਜ ਸੇਵੀ ਫਿਲਮ ਅਦਾਕਾਰ ਅਮਿਤੋਜ ਮਾਨ ਤੇ ਦਾਸ ਉਹਦੇ ਵਿੱਚ ਸ਼ਾਮਲ ਹੋਵੇਗਾ। ਜਦੋਂ ਕੋਈ ਇਹੋ ਜਿਹਾ ਰੌਲਾ ਅਸੀਂ ਉੱਥੇ ਪਹੁੰਚ ਉਹਦਾ ਛਾਣਬੀਣ ਕਰਕੇ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਾਂਗੇ। ਆਪਸੀ ਪਿਆਰ ਭਾਈਚਾਰਾ ਵਧਾਉਣਾ ਹੈ। ਤੇ ਤੀਜੀ ਜਿਹੜੀ ਹੈਗੀ ਆ ਕਮੇਟੀ, ਜਿਸ ਤਰ੍ਹਾਂ ਸਿੱਖ ਭਾਈਚਾਰਾ ਹੈ ਤੇ ਇੱਕ ਗਰੀਬ ਸਿੱਖ ਭਾਈਚਾਰਾ SC BC ਜਿਹਨੂੰ ਕਹਿੰਦੇ ਆ, ਜਿਹੜੇ ਧਰਮ ਪਰਿਵਰਤਨ ਕਰਕੇ ਉਧਰ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ, ਅਸੀਂ ਉਹਨਾਂ ਨੂੰ ਰੋਕਣ ਵਾਸਤੇ ਯਤਨਸ਼ੀਲ ਹੋਏ ਆ, ਹੁਣ ਜਾ ਰਹੇ ਆ। ਅਸੀਂ ਇੱਕ ਜਿਹੜੀ ਹੈਗੀ ਆ ਕਮੇਟੀ ਬਣਾ ਰਹੇ ਆ, ਜਿਹਦੇ ਵਿੱਚ ਡਾਕਟਰ ਰੀਤੂ ਜੀ ਇਸ ਕਮੇਟੀ ਦੇ ਆਗੂ ਹੋਣਗੇ, ਪ੍ਰੋਫੈਸਰ ਕੁਸ਼ਲ ਕੁਮਾਰ ਜੀ ਕਪੂਰਥਲਾ ਤੋਂ ਉਹ ਇਹਦੇ ਵਿੱਚ ਸ਼ਾਮਲ ਹੋਣਗੇ, ਤੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਭਾਈ ਗੁਰਦੀਪ ਸਿੰਘ ਬਠਿੰਡਾ, ਬਾਬਾ ਪ੍ਰਗਟ ਸਿੰਘ ਤਰਨਾ ਦਲ, ਇਹ ਇਸ ਕਮੇਟੀ ਦੇ ਵਿੱਚ ਸ਼ਾਮਲ ਹੋਣਗੇ। ਅਸੀਂ ਉੱਥੇ ਤੱਕ ਜਾਵਾਂਗੇ ਜਿਹੜੇ ਸਾਡੇ ਪਰਿਵਾਰ ਸਿੱਖੀ ਨੂੰ ਛੱਡ ਕੇ ਦੂਸਰੇ ਧਰਮ ਦੇ ਵਿੱਚ ਚਲੇ ਗਏ, ਉਹਨਾਂ ਦੀਆਂ ਪ੍ਰੋਬਲਮ ਸੁਣਾਂਗੇ। ਤੇ ਸਾਨੂੰ ਹੁਣ ਉਹਨਾਂ ਬਾਬਿਆਂ ਦੀ ਲੋੜ ਹੈ, ਉਹਨਾਂ ਦੀ ਲੋੜ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਜਾਣ, ਉਹਨਾਂ ਦਾ ਦੁੱਖ ਸੁਣਨ ਵੀ ਕਿਸੇ ਦੀ ਬੱਚੀ ਦੇ ਪੜ੍ਹਾਈ ਦਾ ਖਰਚਾ ਉਹ ਦੇਣਾ ਕਰਨ, ਕਿਸੇ ਦੀ ਬੱਚੀ ਦੇ ਆਨੰਦ ਕਾਰਜ ਕਰਾਉਣੇ ਨੇ ਉਹ ਕਰਨ, ਕਿਸੇ ਦਾ ਕੋਠਾ ਡਿੱਗਿਆ ਹੋਇਆ ਉਹ ਪਾ ਕੇ ਦੇਣ। ਸਾਨੂੰ ਇਹੋ ਜਿਹੇ ਮਹਾਂਪੁਰਸ਼ਾਂ ਦੀ, ਸੰਤ ਬਾਬਿਆਂ ਦੀ ਲੋੜ ਹੈ ਹੁਣ।
ਮੈਦਾਨ 'ਚ ਕਿਹੜਾ ਆਉਂਦਾ ਹੈ? ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਥੋੜੇ ਚੰਦ ਕੁ ਮਿੰਟ ਹੋਰ ਲਾਉਣੇ ਆ। ਆਏ ਹੋਏ, ਥੋੜੇ ਚੰਦ ਕੁ ਮਿੰਟ ਹੋਰ ਲਾਉਣੇ ਆ। ਤੇ ਟਰੰਪ ਦੁਨੀਆ ਦੀ ਸ਼ਕਤੀਸ਼ਾਲੀ ਜਿਹੜੀ ਸਭ ਤੋਂ ਦੇਸ਼ ਹੈ ਅਮਰੀਕਾ ਦਾ ਰਾਸ਼ਟਰਪਤੀ ਕੱਲ ਪਰਸੋਂ ਹੀ ਬਣਿਆ। ਉਹਨੇ ਕੀ ਕਿਹਾ? ਮੈਂ ਰਾਜ ਭਾਗ ਕਿਹਾ ਜਾ ਕਰਨਾ, ਮੈਂ ਰਾਜ ਭਾਗ ਉਹੋ ਜਿਹਾ ਕਰਨਾ ਜਿਹੜਾ ਸਾਇਰਸ ਆਫ the king Croatia ਰਾਜਾ ਹੋਇਆ ਇੱਕ, ਜਿਹਨੇ ਵਰਲਡ ਤੇ ਰਾਜ ਕੀਤਾ ਹੈ। ਤੇ ਆ ਇੱਕ ਸਿੱਕਾ ਵੀ ਉਹਨੇ ਜਾਰੀ ਕੀਤਾ ਹੈ, ਨਾਲ ਟਰੰਪ ਦੀ ਫੋਟੋ ਲੱਗੀ ਹੋਈ ਹੈ, ਨਾਲ ਉਸ ਰਾਜੇ ਦੀ ਫੋਟੋ ਲੱਗੀ ਹੋਈ ਜਿਹੜਾ ਸਾਇਰਸ ਦਾ ਰਾਜਾ, ਸਾਇਰਸ ਆਫ the king ਰਾਜਾ ਹੋਇਆ, ਜਿਹਨੇ ਵਰਲਡ ਦੇ ਉੱਤੇ ਰਾਜ ਕੀਤਾ ਹੈ। ਤਾਂ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਉਸ ਰਾਜੇ ਦਾ ਪਰਿਵਾਰ ਹੈ, ਸ਼ਾਹੀ ਰਾਜ ਆ, ਗੱਦੀ ਨਸ਼ੀਨ, ਉਹ ਸਾਡੇ ਮਿੱਤਰ ਨੇ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਆ ਤੇ ਅੱਜ ਵਰਲਡ ਦੇ ਵਿੱਚ ਉਹਨਾਂ ਦੇ ਵੱਡੇ ਵਡੇਰਿਆਂ ਦੀਆਂ ਬਾਤਾਂ ਪੈਂਦੀਆਂ ਨੇ ਤੇ ਤੇਰੀ ਹੁਣ ਖੈਰ ਕੋਈ ਨਹੀਂ ਹੈਗੀ। ਅਸੀਂ ਬੰਦੀ ਸਿੰਘ ਵੀ ਛਡਾਵਾਂਗੇ, ਅਸੀਂ ਖਾਲਸਾ ਰਾਜ ਵੀ ਪੈਦਾ ਕਰਾਂਗੇ। ਉਹ ਖਾਲਸਾ ਰਾਜ ਸਾਨੂੰ ਚਾਹੀਦਾ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ। ਹੋਰ ਰਾਜ ਨਹੀਂ ਚਾਹੀਦਾ, ਉਹ ਨਹੀਂ ਚਾਹੀਦਾ ਜਿਹਦੇ ਵਿੱਚ ਦੱਬੇ ਕੁਚਲਿਆਂ ਨੂੰ ਹੋਰ ਦਬਾਇਆ ਜਾਵੇ, ਉਹਨਾਂ ਦੇ ਹੱਕ ਖੋਏ ਜਾਣ। ਇਹ ਸਾਨੂੰ ਰਾਜ ਨਹੀਂ ਚਾਹੀਦਾ। ਹਲੀਮੀ ਰਾਜ, ਖਾਲਸਾ ਰਾਜ, ਬੇਗਮਪੁਰੇ ਦਾ ਰਾਜ ਉਹਨੂੰ ਕਿਹਾ ਗਿਆ ਹੈ। ਬੇਗਮਪੁਰੇ ਦਾ ਰਾਜ ਕਹਿ ਲੋ, ਹਲੀਮੀ ਰਾਜ ਕਹਿ ਲੋ, ਖਾਲਸਾ ਰਾਜ ਕਹਿ ਲੋ, ਖਾਲਸਾ ਜੀ ਇੱਕੋ ਹੀ ਗੱਲ ਹੈ। ਭਾਈ ਸਰਬਜੀਤ ਸਿੰਘ ਗੱਦੀ ਨਸ਼ੀਨ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਪਰਿਵਾਰ ਰਹਿੰਦਾ ਹੈ, ਅਸੀਂ ਉਹਨਾਂ ਦੇ ਨਾਲ ਜਾਂਦੇ ਆਉਂਦੇ ਹਾਂ, ਉੱਥੇ ਬੈਠੇ ਉੱਠਦੇ ਆ। ਉਹ ਇਸ ਸਾਇਰਸ ਆਫ the king ਪਰਿਵਾਰ ਦੇ ਨੇ। ਅੱਜ ਉਹਨਾਂ ਦੀਆਂ ਗੱਲਾਂ ਕਰ ਰਿਹਾ ਟਰੰਪ ਵੀ ਇਹੋ ਜਿਹਾ ਰਾਜ ਕਰਨਾ ਹੈ। ਜਦੋਂ ਉਹ ਖੂਨ ਸਾਡੇ ਨਾਲ ਖੜਾ ਹੈ।
ਤੇ ਫੇਰ ਸਾਨੂੰ ਕਾਹਦੀ ਪਰਵਾਹ ਹੈ? ਇਸ ਕਰਕੇ ਮੈਂ ਖਾਲਸਾ ਜੀ ਬੇਨਤੀਆਂ ਕਰਨਾ ਚਾਹੁੰਦਾ, ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਓ ਸਿੱਖੋ। ਜਿੰਨਾ ਚਿਰ ਤੁਸੀਂ ਆ ਉਂਗਲਾਂ ਨੇ, ਜਦੋਂ ਕੱਲੀ ਕੱਲੀ ਉਂਗਲ ਮਾਰਾਂਗੇ ਨਾ ਆਪਾਂ, ਸਾਡੀ ਪੀੜ ਹੋਣੀ ਆ। ਜਦੋਂ ਘਸੁੰਨ ਬਣ ਗਿਆ ਤਾਂ ਜਿਹੜਾ ਜਿਹਦੇ ਨਾਲ ਲੜਦੇ ਆ ਉਹਦੀਆਂ ਜਾੜਾਂ ਕੱਢ ਕੇ ਰੱਖ ਦਿਆਂਗੇ। ਇਸ ਕਰਕੇ ਸਾਨੂੰ ਇੱਕ ਪਾਵਰ ਦੇ ਵਿੱਚ ਆਉਣ ਦੀ ਜ਼ਰੂਰਤ ਹੈ, ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਜਿੰਨੇ ਵੀ NRI ਵੀਰ ਨੇ ਸਾਡੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਉਹ ਸਾਡਾ ਬਹੁਤ ਸਾਥ ਦਿੰਦੇ ਨੇ। ਭਾਈ ਪ੍ਰਤਾਪ ਸਿੰਘ ਜੀ ਯੂਰਪੀਅਨ, ਭਾਈ ਸਰਬਜੀਤ ਸਿੰਘ ਜੀ, ਬਹੁਤ ਸਾਰੇ ਹੋਰ ਸਾਡੇ ਭਰਾ ਨੇ ਜਿਹੜਾ ਸਾਡਾ ਸਾਥ ਦੇ ਰਹੇ ਨੇ ਤੇ ਦੇਣਾ ਵੀ ਚਾਹੀਦਾ। ਅਸੀਂ ਮੋਰਚੇ ਲੜਦੇ ਹਾਂ, ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਕੋਈ ਨਹੀਂ ਹੈਗੀਆਂ, ਨਾ ਸ਼੍ਰੋਮਣੀ ਕਮੇਟੀ ਦੀਆਂ ਰਸਤਾਂ ਨੇ, ਤੇ ਗੁਰੂ ਨਾਨਕ ਦੇ ਘਰ ਦੀ ਸਾਡੀ ਰਸਤ ਲੱਗੀ ਹੋਈ ਆ। ਤੁਹਾਡਾ ਸਾਥ ਚਾਹੀਦਾ ਹੈ। ਮਰਦੇ ਦਮ ਤੱਕ ਅਸੀਂ ਲੜਾਂਗੇ। ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਫੇਰ ਹੀ ਗੱਲ ਬਣੂ, ਓਨਾ ਚਿਰ ਅਸੀਂ ਹਿਲਦੇ ਕੋਈ ਨਹੀਂ, ਅਸੀਂ ਇੱਥੇ ਹੀ ਡਟੇ ਰਹਾਂਗੇ। ਜੇ ਤੁਹਾਨੂੰ ਇਹ ਚਾਰ ਕਮੇਟੀਆਂ ਮਨਜ਼ੂਰ ਨੇ ਤਾਂ ਇੱਕ ਜੈਕਾਰਾ ਲਾਓ ਤੇ ਹੱਥ ਖੜੇ ਕਰਕੇ ਇਹਨਾਂ ਨੂੰ ਮਨਜ਼ੂਰੀ ਦੇ ਦਿਓ ਤੇ ਸਾਰੇ ਨਾਲ ਚੱਲਣ ਦਾ ਪ੍ਰਣ ਕਰੋ। ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਤੇ ਦੋ ਚਾਰ ਨਾਅਰੇ ਆਪਾਂ ਬੰਦੀ ਸਿੰਘਾਂ ਦੇ ਵੀ ਲਾ ਦਈਏ।
ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਿੰਘ ਸਾਹਿਬ ਜਥੇਦਾਰ ਹਵਾਰਾ ਨੂੰ ਭਾਵੇ ਨਿਹਾਲ ਹੋ ਜਾਵੇ।
ਬੰਦੀ ਸਿੰਘ
ਰਿਹਾ ਕਰੋ।
ਬੰਦੀ ਸਿੰਘ
ਰਿਹਾ ਕਰੋ।
ਬੰਦੀ ਸਿੰਘ ਰਰੇ
ਰਿਹਾ ਕਰੋ। ਖਾਲਸਾ ਖਾਲਸਾ।
ਰਾਜ ਕਰੇਗਾ। ਖਾਲਸਾ ਜੀ, ਅਸੀਂ ਰਾਜ ਵੀ ਕਰਨਾ ਤੇ ਬੰਦੀ ਸਿੰਘ ਵੀ ਛਡਾਉਣੇ ਨੇ, ਪਰ ਛਡਾਉਣੇ ਪੈਣੇ ਆ ਹੋਸ਼। ਜਿੱਥੇ ਸਾਨੂੰ ਜੋਸ਼ ਦੀ ਲੋੜ ਆ, ਉੱਥੇ ਹੋਸ਼ ਦੇ ਨਾਲ ਵੀ ਚੱਲਣਾ ਹੈ। ਤੇ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜੀਆਂ ਇੱਥੇ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ।